ਮਸੂਰੀ ਵਿੱਚ ਮੌਜ ਮਸਤੀ। ਮਹਾਰਾਜਾ ਕਪੂਰਥਲਾ ਤੇ ਪਟਿਆਲਾ, ਰਾਮਪੁਰ, ਰਾਜਪਿਪਲਾ, ਪੰਨਾ, ਬੜੌਦਾ, ਨਾਭਾ ਤੇ ਜੀਂਦ ਦੇ ਮਹਾਰਾਜੇ ਵੀ ਮਸੂਰੀ ਵਿੱਚ ਸ਼ਾਨਦਾਰ ਡਿਨਰ ਪਾਰਟੀਆਂ ਦਾ ਪ੍ਰਬੰਧ ਕਰਨ ਲੱਗੇ ਸਨ। ਤੇ ਇਹਨਾਂ ਪਾਰਟੀਆਂ ਵਿੱਚ ਮਸੂਰੀ ਦੇ ਸਮਾਜ ਦੇ ਗਿਣੇ ਚੁਣੇ ਲੋਕ, ਅੰਗਰੇਜ਼ ਤੇ ਹੋਰ ਭਾਰਤੀ ਅਫਸਰ ਆਪਣੀਆਂ ਪਤਨੀਆਂ ਸਹਿਤ ਬੁਲਾਏ ਜਾਂਦੇ ਸਨ। ਮਹਾਰਾਜਾ ਕਪੂਰਥਲਾ ਨੇ ਆਪਣੇ ਮਹਿਲ ਵਿੱਚ ਅਨੇਕਾਂ ਪਾਰਟੀਆਂ ਦਾ ਪ੍ਰਬੰਧ ਕੀਤਾ ਸੀ। ਉਹਨਾਂ ਦਿਨਾਂ ਵਿੱਚ ball room ਨਾਚ ਦੀ ਬੜੀ ਮੰਗ ਸੀ, ਖਾਸ ਤੌਰ ਤੇ ਫੈਂਸੀ ਡਰੈਸ ਪਹਿਨ ਕੇ ਕੀਤੇ ਜਾਣ ਵਾਲੇ ball room ਨਾਚਾਂ ਦੀ। ਇਹਨਾਂ ਨਾਚਾਂ ਵਿੱਚ ਮਰਦ ਔਰਤਾਂ ਤਰ੍ਹਾਂ ਤਰ੍ਹਾਂ ਦੀਆਂ ਪੁਸ਼ਾਕਾਂ ਪਹਿਨ ਕੇ ਆਪਣੇ ਆਪਣੇ ਚਿਹਰੇ ਲੁਕੋ ਲੈਂਦੇ ਸਨ ਤੇ ਫਿਰ ਬੇਤਹਾਸ਼ਾ ਸ਼ਰਾਬ ਪੀ ਕੇ ਤੇ ਖਾਣੇ ਖਾ ਕੇ ਰਾਤ ਭਰ ਖੂਬ ਅੱਯਾਸ਼ੀ ਕਰਦੇ। ਨਾਚ ਦੇ ਜੋੜੇ ਤੈਅ ਕਰਕੇ ਛਪੇ ਹੋਏ ਨਾਚ ਕਾਰਡ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੇ ਜਾਂਦੇ, ਤਾਂ ਕਿ ਸ਼ਰਾਬ ਵਿੱਚ ਧੁੱਤ ਹੋ ਜਾਣ ਤੋਂ ਬਾਅਦ ਭਾਰਤੀ ਤੇ ਅੰਗਰੇਜ਼ ਔਰਤਾਂ ਆਪਣੇ ਆਪਣੇ ਜੋੜੇ ਬਣਾ ਕੇ ਰੰਗ ਰਲੀਆਂ ਮਨਾ ਸਕਣ। ਅਜਿਹਾ ਕਦੇ ਵੀ ਨਹੀਂ ਹੋਇਆ ਸੀ ਕਿ ਅੰਗਰੇਜ਼ ਔਰਤਾਂ ਨੇ ਹਿੰਦੁਸਤਾਨੀ ਮਰਦਾਂ ਨਾਲ ਜੋੜਾ ਬਣਨ ਤੋਂ ਇਨਕਾਰ ਕੀਤਾ ਹੋਵੇ। ਨਾਚ ਦੌਰਾਨ ਹੀ ਦਰਜਨਾਂ ਜੋੜੇ ਉੱਥੇ ਖਿਸਕ ਕੇ ਪਾਰਕ ਵਿੱਚ ਚਲੇ ਜਾਂਦੇ ਤੇ ਪਾਰਕ ਵਿੱਚ ਜੋ ਕੁਝ ਹੋਇਆ ਕਰਦਾ ਸੀ, ਉਹ ਪਾਠਕਾਂ ਦੇ ਅਨੁਮਾਨ ਤੇ ਹੀ ਛੱਡਿਆ ਜਾ ਰਿਹਾ ਹੈ। ਪਾਰਕ ਦੇ ਇਕਾਂਤ ਤੇ ਹਨੇਰੇ ਖੂੰਜਿਆਂ ਵਿੱਚ ਬੈਂਚਾਂ ਲੱਗੀਆਂ ਹੁੰਦੀਆਂ ਸਨ ਤੇ ਜੋੜੇ ਜੀਅ ਭਰ ਕੇ ਇੱਕ ਦੂਜੇ ਨਾਲ ਮੌਜ ਉਡਾਉਂਦੇ। ball room ਨਾਚ ਖਤਮ ਹੋਣ ਤੋਂ ਬਾਅਦ ਮਹਾਰਾਜੇ, ਮਹਾਰਾਣੀਆਂ, ਰਾਜਕੁਮਾਰੀਆਂ, ਹੋਰ ਔਰਤਾਂ, ਬਰਤਾਨਵੀ ਫੌਜ ਦੇ ਅਫਸਰ, ਭਾਰਤੀ ਤੇ ਬਰਤਾਨਵੀ ਅਧਿਕਾਰੀ ਤੇ ਉਹਨਾਂ ਦੀਆਂ ਪਤਨੀਆਂ ਵਗੈਰਾ ਰਿਕਸ਼ਿਆਂ 'ਚ ਬੈਠ ਕੇ ਵਿਦਾ ਹੁੰਦੇ। ਰਿਕਸ਼ਾ ਖਿੱਚਣ ਵਾਲਿਆਂ ਨੇ ਭੜਕੀਲੀਆਂ ਵਰਦੀਆਂ ਪਹਿਨੀਆਂ ਹੁੰਦੀਆਂ। ਉਸ ਸਮੇਂ ਜੋੜੇ ਬਣਾਉਣ ਦਾ ਕੰਮ ਗੁਪਤ ਰੂਪ ਵਿੱਚ ਕੀਤਾ ਜਾਂਦਾ। ਆਪਸ ਵਿੱਚ ਜੋੜੇ ਤੈਅ ਕਰਕੇ ਉਹ ਲੋਕ ਰਿਕਸ਼ਿਆਂ ਵਿੱਚ ਬੈਠ ਕੇ ਕੰਪਲੈਕਸ ਬੈਂਕ ਰੋਡ ਵੱਲ ਨਿਕਲ ਜਾਂਦੇ ਤੇ ਫਿਰ ਘੰਟਿਆਂ ਬੱਧੀ ਮੌਜ ਮੇਲਾ ਕਰਨ ਤੋਂ ਬਾਅਦ ਔਰਤਾਂ ਨੂੰ ਉਹਨਾਂ ਦੇ ਟਿਕਾਣਿਆਂ ਉੱਤੇ ਛੱਡ ਦਿੱਤਾ ਜਾਂਦਾ। ਕੁਝ ਔਰਤਾਂ ਤਾਂ ਇੰਨੇ ਹੌਸਲੇ ਵਾਲੀਆਂ ਸਨ ਕਿ ਉਹ ਆਪਣੇ ਪ੍ਰੇਮੀਆਂ ਨੂੰ ਬਿਨਾਂ ਝਿਜਕ ਆਪਣੇ ਘਰੇ ਲੈ ਜਾਂਦੀਆਂ। ਨਾਚ, ਸਕੇਟਿੰਗ ਤੇ ਕਾਰਨੀਵਲ ਦਾ ਵੀ ਪ੍ਰਬੰਧ ਕੀਤਾ ਜਾਂਦਾ। ਇਹਨਾਂ ਵਿੱਚ ਵੀ ਜੋੜੇ ਹੀ ਹਿੱਸਾ ਲੈਂਦੇ ਤੇ ਸਭ ਤੋਂ ਚੰਗਾ ਸਿੱਧ ਹੋਣ ਵਾਲੇ ਜੋੜੇ ਨੂੰ ਇਨਾਮ ਦਿੱਤਾ ਜਾਂਦਾ। ਸੰਨ 1914 ਦੇ ਪਹਿਲੇ ਸੰਸਾਰ ਯੁੱਧ ਤੋਂ ਲੈ ਕੇ 1945 ਤੱਕ ਮਸੂਰੀ, shimla, ਡਲਹੌਜ਼ੀ, ਨੈਣੀਤਾਲ, ਦਾਰਜਲਿੰਗ, ਮਾਊਂਟ ਆਬੂ ਤੇ ਉਟਾਕਮੰਡ ਤੇ ਹੋਰ ਪਹਾੜੀ ਨਗਰ ਬਰਤਾਨਵੀ ਅਫਸਰਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਰਾਜਿਆਂ ਮਹਾਰਾਜਿਆਂ ਤੇ ਉਹਨਾਂ ਦੇ ਪਰਿਵਾਰਾਂ ਲਈ ਗਰਮੀਆਂ ਲਈ ਵਿਸ਼ੇਸ਼ ਖਿੱਚ ਦਾ ਕਾਰਨ ਬਣ ਚੁੱਕੇ ਸਨ। ਇਹਨਾਂ ਦੇ ਨਾਲ ਹੀ ਉੱਚ ਵਰਗੀ ਭਾਰਤੀ ਸਮਾਜ ਦੇ ਲੋਕ ਵੀ ਗਰਮੀਆਂ ਕੱਟਣ ਪਹਾੜਾਂ ਉੱਤੇ ਜਾਣ ਲੱਗੇ ਸਨ। ਵੱਡੇ ਵੱਡੇ ਸੈਨਿਕ ਅਧਿਕਾਰੀ ਜੋ ਖੁਦ ਗਰਮੀਆਂ ਵਿੱਚ ਯਾਨੀ ਸਰਕਾਰੀ ਮਸਰੂਫੀਅਤ ਕਾਰਨ ਪਹਾੜਾਂ ਉੱਤੇ ਨਹੀਂ ਜਾ ਸਕਦੇ ਸਨ, ਉਹਨਾਂ ਦੀਆਂ ਪਤਨੀਆਂ ਹੀ ਜਾਂਦੀਆਂ। ਜਰਨੈਲਾਂ ਤੇ ਕਰਨੈਲਾਂ ਦੇ ਪੱਧਰ ਤੱਕ ਦੇ ਲੋਕ ਆਪਣੀਆਂ ਪਤਨੀਆਂ ਦੀ ਦੇਖ ਰੇਖ ਲਈ ਆਪਣੇ ਹੇਠਲੇ ਕੈਪਟਨਾਂ ਜਾਂ ਮੇਜਰਾਂ ਨੂੰ ਵਾਰੋ ਵਾਰੀ ਛੁੱਟੀ ਦੇ ਕੇ ਉਹਨਾਂ ਨਾਲ ਭੇਜ ਦਿੰਦੇ।
ਇਸ ਲਈ ਕੁਦਰਤੀ ਸੀ ਕਿ ਇਹ ਨੌਜਵਾਨ ਫੌਜੀ ਅਫਸਰ ਆਪਣੇ ਅਫਸਰਾਂ ਦੀਆਂ ਜਵਾਨ ਬੀਵੀਆਂ ਨਾਲ ਖੁੱਲ੍ਹੇ ਖੇਡਦੇ। ਮੈਦਾਨਾਂ ਵਿੱਚ ਰਹਿੰਦੇ ਹੋਏ ਉਹ ਅਜਿਹਾ ਕਰਨ ਵਿੱਚ ਅਸਮਰੱਥ ਹੁੰਦੇ। ਗਰਮੀਆਂ ਵਿੱਚ ਇਹਨਾਂ ਪਹਾੜੀ ਨਗਰਾਂ ਦਾ ਵਾਤਾਵਰਨ ਖੁੱਲ੍ਹਾ, ਖਿੜਿਆ ਤੇ ਕਾਮਦ ਵਿੱਚ ਡੁੱਬਿਆ ਹੁੰਦਾ ਸੀ। ball room ਨਾਚਾਂ ਵਿੱਚ ਉੱਥੇ ਜੋ ਕੁਝ ਹੋਇਆ ਕਰਦਾ, ਉਹਨਾਂ ਦੀ ਦੇਖਾ ਦੇਖੀ ਭਾਰਤੀ ਔਰਤਾਂ ਵੀ ਅੰਗਰੇਜ਼ ਔਰਤਾਂ ਦੇ ਰੰਗ ਢੰਗ ਅਪਣਾਉਣ ਲੱਗੀਆਂ, ਸਗੋਂ ਇਹਨਾਂ ਤੋਂ ਚਾਰ ਕਦਮ ਅੱਗੇ ਨਿਕਲ ਗਈਆਂ। ਕੰਪਲੈਕਸ ਬੈਂਕ ਰੋਡ ਦੇ ਹਨੇਰੇ ਤੇ ਇਕਾਂਤ ਕੋਨਿਆਂ ਵਿੱਚ ਰਿਕਸ਼ਿਆਂ ਦੀ ਗਿਣਤੀ ਵਧੀ ਹੋਈ ਪਾਈ ਤੇ ਉਹਨਾਂ ਵਿੱਚ ਬਹੁਤੀਆਂ ਭਾਰਤੀ ਔਰਤਾਂ ਨੂੰ ਉਹਨਾਂ ਦੇ ਪ੍ਰੇਮੀਆਂ ਨਾਲ ਦੇਖਿਆ। ਇਹਨਾਂ ਪ੍ਰੇਮੀਆਂ ਵਿੱਚ ਭਾਰਤੀ ਵੀ ਸਨ, ਅੰਗਰੇਜ਼ ਵੀ। ਅੰਗਰੇਜ਼ ਔਰਤਾਂ ਦੇ ਦਿਲ ਜਿੱਤਣ ਲਈ ਇੱਕ ਹੋਰ ਯੁਕਤੀ ਵੀ ਵਰਤੀ ਜਾਂਦੀ ਸੀ। ਉਹਨਾਂ ਨੂੰ ਵਧੀਆ ਨਸਲ ਦੇ ਘੋੜਿਆਂ ਦੀ ਸਵਾਰੀ ਕਰਨ ਦਾ ਬਹੁਤ ਸ਼ੌਕ ਸੀ ਤੇ ਵਧੀਆ ਨਸਲ ਦੇ ਘੋੜੇ ਭਾੜੇ ਤੇ ਮਿਲਦੇ ਨਹੀਂ ਸਨ, ਸਗੋਂ ਕੇਵਲ ਰਾਜਿਆਂ ਮਹਾਰਾਜਿਆਂ ਦੇ ਨਿੱਜੀ ਅਸਤਬਲਾਂ ਵਿੱਚ ਮਿਲਦੇ ਸਨ। ਭਾੜੇ ਤੇ ਮਿਲਣ ਵਾਲੇ ਘੋੜੇ ਘਟੀਆ ਨਸਲ ਦੇ ਤੇ ਮਾੜਚੂ ਜਿਹੇ ਹੁੰਦੇ ਸਨ। ਕਿ ਇੱਕ ਵਾਰੀ ਮਹਾਰਾਜਾ ਜਗਤਜੀਤ ਸਿੰਘ ਇੱਕ ਖੂਬਸੂਰਤ ਅੰਗਰੇਜ਼ ਔਰਤ ਉੱਤੇ ਮੋਹਿਤ ਹੋ ਗਿਆ ਸੀ। ਉਸ ਔਰਤ ਨੂੰ ਉਸਨੇ ਕਈ ਵਾਰ ਆਪਣੀਆਂ ਦਾਵਤਾਂ ਤੇ ball room ਨਾਚਾਂ ਵਿੱਚ ਸ਼ਾਮਲ ਹੋਣ ਲਈ ਸੱਦਿਆ ਸੀ ਤੇ ਉਸਨੇ ਖੁਸ਼ੀ ਨਾਲ ਮਹਾਰਾਜੇ ਦੇ ਸੱਦੇ ਪ੍ਰਵਾਨ ਕੀਤੇ ਸਨ। ਪਰ ਜਦੋਂ ਇਹ ਮਾਮਲਾ ਖੁੱਲ੍ਹ ਖੇਡਣ ਦੀ ਨੌਬਤ ਤੱਕ ਜਾ ਅੱਪੜਿਆ ਤੇ ਰਾਜਾ ਉਸ ਨੂੰ ਇਕੱਲੀ ਨੂੰ ਰਾਤ ਦੇ ਖਾਣੇ ਉੱਤੇ ਬੁਲਾਉਣ ਲੱਗਾ ਤਾਂ ਉਹ ਬਹਾਨੇ ਬਣਾਉਣ ਲੱਗ ਪਈ। ਮਹਾਰਾਜਾ ਨਿਰਾਸ਼ ਹੋ ਗਿਆ। ਇੱਕ ਸ਼ਾਮ ਮਹਾਰਾਜੇ ਨੇ ਉਸ ਨੂੰ ਕਿਹਾ ਕਿ ਉਹ ਉਸ ਲਈ ਦੋ ਵਧੀਆ ਨਸਲ ਦੇ ਘੋੜੇ ਭਿਜਵਾ ਦੇਵੇਗਾ, ਜਿਨ੍ਹਾਂ ਉੱਤੇ ਜੇ ਉਸ ਦਾ ਜੀ ਚਾਹੇ ਤਾਂ ਆਪਣੇ ਕਿਸੇ ਦੋਸਤ ਨਾਲ ਸੈਰ ਲਈ ਵੀ ਜਾ ਸਕਦੀ ਹੈ। ਮਹਾਰਾਜਾ ਕਪੂਰਥਲਾ ਦੇ ਸ਼ਾਹੀ ਅਸਤਬਲ ਦੇ ਘੋੜਿਆਂ ਉੱਤੇ ਆਪਣੇ ਕਿਸੇ ਦੋਸਤ ਨਾਲ ਘੋੜਸਵਾਰੀ ਕਰਨੀ ਉਹ ਖੁਸ਼ੀ-ਖੁਸ਼ੀ ਮੰਨ ਗਈ। ਕੁਝ ਦਿਨ ਇੰਜ ਹੀ ਚੱਲਦਾ ਰਿਹਾ, ਪਰ ਜਦੋਂ ਉਸ ਔਰਤ ਨੂੰ ਆਪਣੇ ਦੋਸਤ ਨਾਲ ਸ਼ਾਹੀ ਅਸਤਬਲ ਦੇ ਘੋੜਿਆਂ ਉੱਤੇ ਸਵਾਰੀ ਕਰਨ ਦਾ ਚਸਕਾ ਲੱਗ ਗਿਆ ਤਾਂ ਮਹਾਰਾਜੇ ਨੇ ਕਿਹਾ ਕਿ ਹੁਣ ਘੋੜੇ ਭੇਜਣੇ ਬੰਦ ਕਰ ਦਿਓ। ਘੋੜੇ ਨਾ ਪੁੱਜੇ। ਉਹ ਖੁਦ ਆ ਗਈ ਤੇ ਮਿੰਨਤ ਕਰਦੀ ਹੋਈ ਕਹਿਣ ਲੱਗੀ ਕਿ ਉਹ ਘੋੜਿਆਂ ਬਦਲੇ ਮਹਾਰਾਜੇ ਦੀ ਹਰ ਇੱਛਾ ਪੂਰੀ ਕਰਨ ਲਈ ਤਿਆਰ ਹੈ। ਇਸ ਤੋਂ ਮਹਾਰਾਜੇ ਨੇ ਉਸ ਨੂੰ ਇਕੱਲੀ ਨੂੰ ਸ਼ਾਮ ਦੇ ਖਾਣੇ ਉੱਤੇ ਆਪਣੇ ਮਹਿਲ ਵਿੱਚ ਬੁਲਾਇਆ। ਉਹ ਮੰਨ ਗਈ, ਆਈ ਵੀ ਤੇ ਇਸ ਤਰ੍ਹਾਂ ਰਾਜੇ ਨੇ ਰਾਤ ਭਰ ਉਸ ਨਾਲ ਰੰਗ ਰਲੀਆਂ ਮਨਾਈਆਂ। ਕੁਝ ਦਿਨਾਂ ਪਿੱਛੋਂ ਰਾਜੇ ਨੇ ਉਸ ਔਰਤ ਨੂੰ ਵਧੀਆ ਨਸਲ ਦੇ ਘੋੜਿਆਂ ਦੀ ਇੱਕ ਜੋੜੀ ਤੇ ਜ਼ੇਵਰਾਤ ਉਪਹਾਰ ਵਜੋਂ ਦਿੱਤੇ। ਬਾਅਦ ਵਿੱਚ ਇਹੋ ਔਰਤ ਕਈ ਗਰਮੀਆਂ ਤੱਕ ਨਿਯਮਤ ਰੂਪ ਵਿੱਚ ਮਹਾਰਾਜੇ ਦੀ ਰਖੇਲ ਬਣੀ ਰਹੀ।
ਦੋਸਤੋ, ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਚੈਨਲ ਦੀ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਚੰਗੇ ਤੇ ਉਸਾਰੂ ਸੁਝਾਵਾਂ ਦਾ ਹਮੇਸ਼ਾ ਸਵਾਗਤ ਹੈ। ਧੰਨਵਾਦ।